ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਕ੍ਰਪਸ਼ਨ ਉਹਦੇ ਤਹਿਤ ਬਹੁਤ ਸਖਤ ਕਾਰਵਾਈਆਂ ਆਲਰੇਡੀ ਕੀਤੀਆਂ ਜਾ ਰਹੀਆਂ ਉੱਚ ਦੋ ਮੁਲਾਜ਼ਮ ਪਿੱਛੇ ਅਸੀਂ ਡਿਸਮਿਸ ਕੀਤੇ ਆ ਜਿਹੜੇ ਕਿ ਇਨਕੁਰੀਜਿਬਲ ਸੀ ਜਿਹੜੇ ਬਾਰ-ਬਾਰ ਬਾਰ-ਬਾਰ ਕ੍ਰਪਸ਼ਨ ਦੇ ਕੰਮ ਕਰ ਰਹੇ ਸੀ ਨੇ ਐਕਸਟਰਸ਼ਨ ਵੀ ਕੀਤੀ ਸੀ ਦੂਜੇ ਦੇ ਖਿਲਾਫ ਵੀ ਪ੍ਰੋਵੈਂਸ਼ਨ ਆਫ ਕ੍ਰਪਸ਼ਨ ਐਕਟ ਦਾ ਪਰਚਾ ਦਰਜ ਸੀ ਇਸ ਤੋਂ ਇਲਾਵਾ ਅਸੀਂ ਜਿਹੜਾ ਬਾਕੀ ਲੋਕਾਂ ਦੀ ਵੀ ਸਾਰਿਆਂ ਦੀ ਸਕਰੀਨਿੰਗ ਕਰ ਰਹੇ ਜਿਹੜੇ ਵੀ ਆਫੀਸਰ ਕਿਸੇ ਵੀ ਰੈਂਕ ਦੇ ਹੈਗੇ ਉਹਨਾਂ ਬਾਰੇ ਅਸੀਂ ਸਾਰਾ ਮਟੀਰੀਅਲ ਇਕੱਠਾ ਕਰ ਰਹੇ ਹਾਂ ਜਿਸ ਦੀ ਕੋਈ ਇਹੋ ਜੀ ਸਾਡੇ ਕੋਲ ਇਨਪੁਟ ਆਉਂਦੀ ਉਹਦੇ ਖਿਲਾਫ ਬਣਦੀ ਜੋ ਕਾਰਵਾਈ ਕੀਤੀ ਜਾਊਗੀ ਰਾਤ ਇੱਕ ਆਡੀਓ ਮੇਰੇ ਧਿਆਨ ਚ ਆਈ ਸੀ ਕਿ ਸੀ ਡਿਵੀਜ਼ਨ ਦਾ ਇੱਕ ਬਰਿੰਦਰ ਸਿੰਘ ਜਿਹੜਾ ਹੈਗਾ ਕਾਂਸਟੇਬਲ ਉਹ ਕਿਸੇ ਕ੍ਰਿਮੀਨਲ 엘ਿਮੈਂਟਸ ਨੂੰ ਬਚਾਉਣ ਵਾਸਤੇ ਜਿਹੜੇ ਕਿ ਐਨ ਡੀ ਪੀ ਐਸ ਐਕਟ ਦੇ ਵਿੱਚ ਵੌਂਟਡ ਸੀਗੇ ਗੱਲਬਾਤ ਕਰ ਰਿਹਾ ਕਿਸੇ ਬੰਦੇ ਨਾਲ ਇਮੀਡੀਏਟਲੀ ਉਹਦੇ ਤੇ ਕਾਗਨਸ ਲੈਂਦੇ ਹੋਏ ਰਾਤ ਹੀ ਪਰਚਾ ਦਰਜ ਕਰਕੇ ਉਹਨੂੰ ਅਰੈਸਟ ਕੀਤਾ ਗਿਆ ਤੇ ਉਹਨੂੰ ਅੱਜ ਅਸੀਂ ਡਿਸਮਿਸ ਵੀ ਕਰ ਰਹੇ ਹਾਂ ਸਰਵਿਸ ਦੇ ਵਿੱਚੋਂ ਉਸ ਤੋਂ ਇਲਾਵਾ ਕਿਉਂਕਿ ਉੱਥੇ ਲੱਗਿਆ ਸੀ ਐਸ ਐਚਓ ਦੀ ਟ੍ਰਾਂਸਫਰ ਅਸੀਂ ਕਰ ਦਿੱਤੀ ਹੈ ਪੁਲਿਸ ਲਾਈਨ ਦੇ ਵਿੱਚ ਸਬਜੈਕਟ ਟੂ ਇਨਕੁਆਰੀ ਔਰ ਜਿਹੜੀ ਇਹਦੀ ਤਫਤੀਸ਼ ਹੈ ਇਹਦੇ ਵਿੱਚ ਏ ਡੀ ਸੀ ਪੀ ਵਿਸ਼ਾਲਜੀਤ ਤੇ ਡੀ ਸੀ ਪੀ ਮਂਡੇਰ ਸਾਹਿਬ ਨੂੰ ਮੈਂ ਸੌਂਪੀ ਹੈ ਔਰ ਬਿਲਕੁਲ ਜੋ ਟ੍ਰਾਂਸਪੇਰੈਂਟਲੀ ਔਰ ਐਸ ਪਰਫੈਕਟ ਸੇ ਦੀ ਤਰਤੀਸ਼ ਕੀਤੀ ਜਾਊਗੀ ਔਰ ਜਿਹਦਾ ਵੀ ਰੋਲ ਆਇਆ ਕਿਸੇ ਵੀ ਲੈਵਲ ਦੇ ਬੰਦੇ ਦਾ ਉਹਨੂੰ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ ਔਰ ਇਹ ਤੋਂ ਇਲਾਵਾ ਵੀ ਇਹ ਜਿਹੜੀ ਕਰਪਸ਼ਨ ਦੇ ਅਗੇਂਸਟ ਸਾਡੀ ਮੁਹਿੰਮ ਹੈ ਇਦਾਂ ਹੀ ਜਾਰੀ ਰਹੇਗੀ